ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ। ਤੇ ਲਓ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਸੰਡੇ ਤੋਂ ਸਟਾਰਟ ਕਰ ਰਹੇ ਹਾਂ। ਬਸ ਮੇਰੇ ਸਾਰੇ ਕੰਮ ਧੰਦੇ ਹੋ ਗਏ ਸੀਗੇ ਤੇ ਹੁਣ ਮੈਂ ਕਿਹਾ ਚਲੋ ਬੈਠਦੇ ਆਪਾਂ ਮਸ਼ੀਨ ਤੇ, ਕੰਮ ਧੰਦਾ ਆਪਾਂ ਸ਼ੁਰੂ ਕਰਦੇ ਹਾਂ। ਕੰਮ ਸ਼ੁਰੂ ਕਰਦੇ ਹਾਂ। ਮਸ਼ੀਨ ਵੀ ਵਾਜਾਂ ਮਾਰੀ ਜਾਂਦੀ ਸੀਗੀ ਤੇ ਕਸਟਮਰ ਦੇ ਵੀ ਸੂਟ ਜਿਹੜੇ ਸੀਗੇ ਉਹ ਕਾਫੀ ਇਕੱਠੇ ਹੋ ਗਏ ਸੀਗੇ। ਮੈਂ ਕਿਹਾ ਚਲੋ ਹੁਣ ਆਪਾਂ ਮਸ਼ੀਨ ਤੇ ਬਹਿ ਜਾਂਦੇ ਹਾਂ। ਤੇ ਇਹ ਹੈਗਾ ਸੀਗਾ ਪੰਜ ਮੀਟਰ ਸੂਟ, ਇਹਦੀ ਆਪਾਂ ਕਰਾਂਗੇ cutting. simpl suit ਹੈ ਇਹ, ਮਤਲਬ ਕਿ ਬਿਨਾਂ ਲਾਈਨਿੰਗ ਵਾਲਾ, ਠੀਕ ਹੈ ਜੀ। ਇੱਥੇ ਇਹਦੇ ਤੇ ਲੈਸ ਵੀ ਲਗਾਉਣੀ ਹੈ, ਇਹ ਵੀ ਮੈਂ ਤੁਹਾਨੂੰ ਅੱਗੇਲੇ ਵੀਡੀਓ ਵਿੱਚ ਦੱਸਾਂਗੀ ਵੀ ਕਿਵੇਂ ਆਪਾਂ ਇਹਦੇ ਤੇ ਲੈਸ ਵਗੈਰਾ ਲਗਾਵਾਂਗੇ। ਤੇ ਪੰਜ ਮੀਟਰ ਸੂਟ ਹੈ, ਯਾਨੀ ਕਿ ਆਲ ਓਵਰ ਇਕੱਠਾ ਹੀ ਹੈ। ਤੇ ਇਹਨੂੰ ਆਪਾਂ cutting ਕਰਾਂਗੇ ਤੇ ਇਹਦੇ ਮੈਂ ਦੱਸਾਂਗੀ ਤੁਹਾਨੂੰ cutting ਵਗੈਰਾ। ਬਣੇ ਰਹਿਣਾ ਆਪਣੇ ਬਲੌਗ ਦੇ ਵਿੱਚ ਤੇ ਪਲੀਜ਼ ਫੁੱਲ ਵਾਚ ਕਰਨਾ, ਐਂਡ ਤੱਕ ਜ਼ਰੂਰ ਦੇਖਣਾ, ਠੀਕ ਹੈ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਣਾ ਤੇ ਜਿਹੜੇ ਚੈਨਲ ਤੇ ਨਵੇਂ ਆਉਂਗੇ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਸਾਰਿਆਂ ਨਾਲ ਪਹਿਲਾਂ ਦੇਖੋ ਆਪਾਂ ਨੇ ਜਿਹੜਾ ਕੱਪੜਾ ਇਹ ਆਪਾਂ ਨੇ ਨਾਪ ਲੈਣਾ ਵੀ ਪੂਰਾ ਆਪਣਾ ਪੰਜ ਮੀਟਰ ਹੈਗਾ। ਤੇ ਉਸ ਤੋਂ ਬਾਅਦ ਆਪਾਂ ਨੇ ਚੈੱਕ ਕਰ ਲੈਣਾ ਇਹਦੇ ਵਿੱਚ ਵੀ ਕੋਈ ਟੋਕ ਵਗੈਰਾ ਜਾਂ ਕੋਈ ਹੈ ਨਾ ਕੋਈ ਨਿਸ਼ਾਨ ਵਗੈਰਾ ਨਾ ਲੱਗਿਆ ਹੋਵੇ, ਠੀਕ ਹੈ ਜੀ। ਇਹ ਆਪਾਂ ਨੇ ਜ਼ਰੂਰ ਚੈੱਕ ਕਰ ਲੈਣਾ, ਨਹੀਂ ਤਾਂ ਆਪਾਂ ਨੂੰ ਫਿਰ ਬਾਅਦ 'ਚ ਪਛਤਾਉਣਾ ਪੈਂਦਾ ਅਗਰ ਜੇ ਆਪਾਂ ਪਹਿਲੇ ਹੀ ਕੱਪੜਾ ਕੱਢ ਲੈਂਦੇ ਹਾਂ। ਤੇ ਅੱਜ ਮੈਂ ਤੁਹਾਨੂੰ ਜਮਾਂ ਹੀ ਸੌਖੇ ਤਰੀਕੇ ਨਾਲ ਕੱਪੜਾ ਕੱਢਣਾ ਸਿਖਾਵਾਂਗੀ। ਪੰਜ minta ਦੇ ਅੰਦਰ ਅੰਦਰ ਦੇਖਿਓ ਆਪਣਾ ਜਿਹੜਾ ਸੂਟ ਹੈ ਮਤਲਬ ਕਿ cutting ਹੋ ਜਾਊਗਾ, ਠੀਕ ਹੈ ਜੀ। ਸਾਰਿਆਂ ਨਾਲ ਪਹਿਲਾਂ ਆਪਾਂ ਨੇ ਦੇਖੋ ਅੱਧਾ ਕੁ ਇੰਚ ਆਪਾਂ ਜਿਹੜੀ ਕਾਣ ਹੈ ਉਹ ਆਪਾਂ ਨੇ ਕੱਢ ਲੈਣੀ ਹੈ। ਕਾਣ ਕੱਢ ਕੇ ਫਿਰ ਆਪਾਂ ਨੇ ਜਿਹੜੀ ਸ਼ਰਟ ਹੈ ਉਹਦੀ ਆਪਾਂ ਲੈਂਥ ਲਵਾਂਗੇ। ਜਿੰਨੀ ਆਪਣੀ ਸ਼ਰਟ ਦੀ ਲੈਂਥ ਹੈ ਉਹਦੇ ਤੋਂ ਆਪਾਂ ਚਾਰ ਇੰਚ ਵਧਾ ਕੇ ਲਵਾਂਗੇ। ਤਿੰਨ ਇੰਚ ਵੀ ਰੱਖ ਸਕਦੇ ਆਪਾਂ ਘੱਟੋ ਘੱਟ, ਤੇ ਇੱਥੇ ਮੈਂ ਚਾਰ ਇੰਚ ਰੱਖ ਰਹੀ ਹਾਂ, ਠੀਕ ਹੈ ਜੀ। ਤੇ ਇੱਕ ਸਾਈਡ ਦੀ ਆਪਾਂ ਨੇ ਲੈ ਲਈ, ਯਾਨੀ ਕਿ ਫਰੰਟ ਦਾ ਆਪਾਂ ਨੇ ਲੈ ਲਈ ਲੈਂਥ, ਹੁਣ ਆਪਾਂ ਬੈਕ ਦੀ ਵੀ ਲੈ ਲਵਾਂਗੇ ਇਸੇ ਤਰੀਕੇ ਨਾਲ ਹੀ। ਆ ਦੇਖੋ ਜੀ, ਤਹਿ ਤੂਹਾਂ ਕਰਨ ਦੀ ਆਪਾਂ ਨੂੰ ਇਹ 'ਚ ਲੋੜ ਨਹੀਂ ਹੁੰਦੀ। ਕਈ ਵਾਰੀ ਕੀ ਕਰਦੇ ਨੇ, ਡਬਲ ਡਬਲ ਤਹਿ ਕਰ ਲੈਂਦੇ ਨੇ, ਉਹ ਆਪਾਂ ਨੂੰ ਲੋੜ ਨਹੀਂ ਹੈਗੀ। ਉਵੇਂ ਬਸ ਜਿਵੇਂ ਆਪਾਂ ਨੇ ਚਾਰ ਇੰਚ ਵਧਾ ਕੇ ਫਰੰਟ ਦਿੱਤੀ ਲਿੱਤੀ, ਉਵੇਂ ਆਪਾਂ ਬੈਕ ਦੀ ਲੈ ਲਵਾਂਗੇ ਤੇ ਕੱਟ ਲਗਾ ਕੇ ਇਹਨੂੰ ਆਪਾਂ ਫਾੜ ਲਵਾਂਗੇ। ਇਹ ਯਾਨੀ ਕਿ ਕੱਪੜਾ ਫਾੜਨ ਨਾਲ ਇੱਕ ਤਾਂ ਸਿੱਧਾ ਕੱਪੜਾ ਨਿਕਲਦਾ, ਇੱਕ ਬਹੁਤ ਜ਼ਿਆਦਾ ਛੇਤੀ cutting ਹੁੰਦੀ ਹੈ। ਇਸ ਤਰੀਕੇ ਨਾਲ ਤੁਸੀਂ cutting ਕਰਕੇ ਦੇਖਿਓ, ਬਹੁਤ ਆਸਾਨੀ ਨਾਲ ਹੀ ਜਿਹੜਾ ਸੂਟ ਹੈ ਮਿੰਟੋ ਮਿੰਟ 'ਚ ਆਪਣਾ cutting ਹੋ ਜਾਂਦਾ। ਤੇ ਇਸ ਤੋਂ ਬਾਅਦ ਆਪਾਂ ਫੇਰ ਲਗਾ ਲਵਾਂਗੇ ਜਿਹੜਾ ਆਪਣਾ ਸ਼ਰਟ ਦਾ ਕੱਪੜਾ ਨਿਕਲ ਗਿਆ, ਇਹਦੇ 'ਚ ਆਪਾਂ ਲਗਾਵਾਂਗੇ ਚੜਾਈ ਕੱਢਾਂਗੇ, ਯਾਨੀ ਕਿ ਘੇਰੇ ਤੋਂ ਚਾਰ ਇੰਚ, ਸਾਢੇ ਚਾਰ ਇੰਚ ਵੱਧ। ਜਿਹੜੀ ਚੀਜ਼ ਆਪਣੀ ਵੱਧ ਹੋਊਗੀ, ਚਾਹੇ ਛਾਤੀ ਹੈ ਤਾਂ ਆਪਾਂ ਛਾਤੀ ਦਾ ਨਾਪ ਰੱਖਾਂਗੇ। ਅਗਰ ਜੇ ਆਪਣਾ ਮਤਲਬ ਕਿ ਘੇਰਾ ਹਿੱਪ ਵੱਧ ਹੈ ਤਾਂ ਆਪਾਂ ਹਿੱਪ ਦੇ ਹਿਸਾਬ ਨਾਲ ਕੱਢਾਂਗੇ, ਠੀਕ ਹੈ ਜੀ। ਚਾਰ ਇੰਚ, ਸਾਢੇ ਚਾਰ ਇੰਚ ਵੱਧ ਉਹ ਆਪਾਂ ਨੇ ਕੱਢ ਲਿੱਤਾ ਤੇ ਇਹ ਸਾਈਡ ਤੇ ਜਿਹੜਾ ਬਚਿਆ ਇਹਦੀ ਆਪਾਂ ਕੱਢਾਂਗੇ ਬਾਹਾਂ। ਤੇ ਉਸ ਤੋਂ ਬਾਅਦ ਆ ਦੇਖੋ ਆਪਣੀ ਸ਼ਰਟ ਦਾ ਕੱਪੜਾ ਨਿਕਲ ਗਿਆ, ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ ਤਹਿ ਮਾਰ ਕੇ, ਕਿਉਂਕਿ ਇਹ ਆਪਾਂ ਪ੍ਰੈਸ ਪ੍ਰੂਸ ਕਰਕੇ ਫਿਰ cutting ਕਰਾਂਗੇ।
ਠੀਕ ਹੈ ਜੀ। ਇਹ ਆਪਾਂ ਤਹਿ ਲਾ ਕੇ ਰੱਖ ਦੇਵਾਂਗੇ, ਇਹਨੂੰ ਆਪਾਂ ਪ੍ਰੈਸ ਪ੍ਰੂਸ ਕਰਕੇ ਫਿਰ ਆਪਾਂ ਕਾਊਂਟਰ ਤੇ ਕਟਿੰਗ ਕਰਾਂਗੇ। ਤੇ ਇਹ ਜਿਹੜੀ ਸਲਵਾਰ ਹੈ, ਇਹ ਦੇਖੋ ਸਲਵਾਰ ਦੀ ਆਪਾਂ ਜਿਹੜਾ ਸਲਵਾਰ ਦਾ ਆਪਣਾ ਕੱਪੜਾ ਕੱਢਿਆ, ਇਹ ਚੋਂ ਆਪਾਂ ਪੂਰੀ ਸਲਵਾਰ ਕੱਢਾਂਗੇ। ਤੇ ਜਿਹੜਾ ਕਮੀਜ਼ ਦੀ ਸਾਈਡਾਂ ਤੋਂ ਨਿਕਲਿਆ ਸੀਗਾ, ਅਗਰ ਜੇ ਆਪਾਂ ਨੇ ਸਲਵਾਰ ਭਾਰੀ ਕਰਨੀ ਹੈ ਤਾਂ ਆਪਾਂ ਉਹਦੇ ਚੋਂ ਕੱਢਾਂਗੇ ਕੌਣ ਕੀ ਕਹਿੰਦੇ ਹੁੰਦੇ ਨੇ, ਗੋਡੇ, ਹੈ ਨਾ, ਗੋਡੇ ਕਹਿ ਲਓ ਚਾਹੇ ਪੱਟ ਕਹਿ ਲਓ, ਠੀਕ ਹੈ ਜੀ, ਉਹ ਕੱਢਾਂਗੇ। ਅਗਰ ਜੇ ਆਪਾਂ ਨੇ ਹਲਕੀ ਕਰਨੀ ਹੈ ਤਾਂ ਆਪਾਂ ਇਹਦੇ ਚੋਂ ਹੀ ਆਪਾਂ ਆਹ ਦੇਖੋ ਦੋ ਤਹਿ ਦੇ ਵਿੱਚ ਹੀ ਆਪਾਂ ਗੋਡੇ ਵਗੈਰਾ ਕੱਢ ਲਵਾਂਗੇ। ਆਹ ਦੇਖੋ ਇੱਥੇ ਆਪਾਂ ਨੇ ਲੈ ਲਈ ਆਪਣੀ ਜਿਹੜੀ ਸਲਵਾਰ ਦੀ ਲੈਂਥ ਹੈ, ਉਹਦੇ 'ਚੋਂ ਆਪਾਂ ਪੰਜ ਇੰਚ ਘਟਾ ਕੇ ਆਪਣੀ ਲੈਂਥ ਰੱਖ ਲਵਾਂਗੇ, ਜਿੰਨੀ ਆਪਣੀ ਲੈਂਥ ਹੋਊਗੀ, ਤੇ ਆ ਨਿਸ਼ਾਨ ਲਗਾ ਲਵਾਂਗੇ। ਪਹਿਲਾਂ ਆਪਾਂ ਲੈਂਥ ਲਵਾਂਗੇ। ਇਹ ਆਪਣੀ ਜਿਹੜੀ ਲੰਬਾਈ ਆਪਾਂ ਨੇ ਖੁੱਲ੍ਹੇ ਕੰਨੀ ਰੱਖਣੀ ਹੈ ਤਾਂ ਕਿ ਜੇ ਬਾਅਦ 'ਚ ਜਿਹੜਾ ਕੱਪੜਾ ਬਚੂਗਾ ਆਪਾਂ ਨੂੰ ਜੁਆਇੰਟ ਇੱਕੋ ਹੀ ਲਈ ਬਚ ਜੂਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਚੌੜਾਈ ਰੱਖਾਂਗੇ ਇੱਥੇ ਹੀ, ਇਹਦੀ ਆਪਾਂ ਤੇਰਾਂ ਇੰਚ ਰੱਖੀ ਹੈ ਮੈਨੇ, ਮੂਹਰੀ ਦੇ ਹਿਸਾਬ ਨਾਲ ਰੱਖ ਲਵ ਰੱਖ ਲਵਾਂਗੇ, ਵੈਸੇ ਮੈਂ ਸਭ ਦਾ ਹੀ ਤੇਰਾਂ ਇੰਚ ਰੱਖਦੀ ਹਾਂ। ਤੇ ਉਸ ਤੋਂ ਬਾਅਦ ਆਪਾਂ ਦੋ ਇੰਚ ਰੱਖ ਲਵਾਂਗੇ ਆਪਾਂ ਕੁੰਦਿਆਂ ਦਾ, ਜਿਹੜਾ ਮੂਹਰੀਆਂ ਦਾ ਨਿਸ਼ਾਨ ਹੋਊਗਾ ਕੁੰਦਿਆਂ ਦਾ ਹੁੰਦਾ, ਉਹ ਰੱਖ ਲਵਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਉੱਪਰ ਵੀ ਆਪਾਂ ਯਾਨੀ ਕਿ ਧੁਰ ਤੱਕ ਆਪਾਂ ਤੇਰਾਂ ਤੇਰਾਂ ਦੇ ਨਿਸ਼ਾਨ ਲਗਾ ਲਵਾਂਗੇ ਤਾਂ ਕਿ ਸਿਲਾਈ ਇੱਥੇ ਆਪਾਂ ਬਾਅਦ 'ਚ ਲਗਾਉਂਦੇ ਹੋਏ ਆਸਾਨੀ ਹੋ ਜਾਵੇ। ਤੇ ਇਸ ਤੋਂ ਬਾਅਦ ਆਪਾਂ ਇੱਕ ਸਾਈਡ 'ਤੇ ਆਪਾਂ ਲਵਾਂਗੇ ਹੁਣ ਆਸਣ ਦਾ ਨਿਸ਼ਾਨ, ਠੀਕ ਹੈ ਜੀ। ਆਹ ਦੇਖੋ ਇੰਜ ਕਰਕੇ ਆਪਾਂ ਨੇ ਆਸਣ ਤੋਂ ਤੇ ਮੂਹਰੀਆਂ ਦੇ ਇੰਚ ਟੇਪ ਰੱਖ ਕੇ ਆਪਾਂ ਨੇ ਐਵੇਂ ਨਿਸ਼ਾਨ ਲਗਾ ਲੈਣਾ ਤੇ ਇੱਥੋਂ ਆਪਾਂ ਹੁਣ ਕਟਿੰਗ ਕਰ ਲਵਾਂਗੇ। ਇਹਦੇ ਨਾਲ ਕੀ ਹੁੰਦਾ, ਜਿਵੇਂ ਇਹ ਮੈਨੇ ਸਲਵਾਰ ਕਟਿੰਗ ਕੀਤੀ, ਨਾ ਤਾਂ ਇਹ ਦੇਖੋ ਹਲਕੀ ਹੁੰਦੀ ਹੈ, ਜ਼ਿਆਦਾ ਹਲਕੀ ਹੁੰਦੀ ਹੈ, ਨਾ ਹੀ ਜ਼ਿਆਦਾ ਭਾਰੀ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਚੱਲ ਰਹੀ ਹੈ, ਭਾਰੀਆਂ ਸਲਵਾਰਾਂ ਇੰਨੀ ਨਹੀਂ ਪਾਈ ਜਾਂਦੀਆਂ ਹੈਗੀਆਂ, ਹਲਕੀਆਂ ਦਾ ਹੀ ਟਰੈਂਡ ਹੈ ਤੇ ਉਸੇ ਹਿਸਾਬ ਨਾਲ ਹੀ ਮੈਂ ਜਿਹੜੀ ਕਟਿੰਗ ਕਰਦੀ ਹੁੰਦੀ ਹਾਂ। ਬਾਕੀ ਜਿਹੜਾ ਮੇਰਾ ਕਸਟਮਰ ਕਹਿ ਕੇ ਜਾਂਦਾ ਮੈਨੂੰ ਵੀ ਸਾਨੂੰ ਭਾਰੀ ਸਲਵਾਰ ਚਾਹੀਦੀ ਹੈ, ਮੈਂ ਉਹ ਫਿਰ ਅਲੱਗ ਤਰੀਕੇ ਨਾਲ ਕੱਟਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਆਹ ਸਲਵਾਰ ਜਿਹੜੀ ਹੈਗੀ ਹੈ, ਪਿੱਛੇ ਜੀ ਕਮੈਂਟ ਆਇਆ ਸੀਗਾ ਕਿ ਤੁਸੀਂ ਕਿਵੇਂ ਸਲਵਾਰ ਕੱਟਦੇ ਹੋ, ਤਾਂ ਮੈਂ ਇੰਝ ਕਰਕੇ ਕੱਟਦੀ ਹੁੰਦੀ ਹਾਂ। ਲਓ ਜੀ, ਕਟਿੰਗ ਜਦੋਂ ਆਪਾਂ ਨੇ ਕਰ ਲਿਆ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਦੇਖੋ ਗੋਡੇ ਸੀਗੇ ਉਹ ਉਹਨਾਂ ਨੂੰ ਆਪਾਂ ਨੂੰ ਸਾਈਡ 'ਤੇ ਰੱਖ ਲੈਣਾ ਤੇ ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਸੀਗੇ ਹੈ ਨਾ, ਤੇ ਉਹ ਆਪਾਂ ਨਿਸ਼ਾਨ ਜਿਹੜੇ ਨੀਚੇ ਆਪਣੇ ਦੂਜੀ ਕੁੰਦੇ ਹੈਗੇ ਨੇ ਉਹਦੇ ਉੱਤੇ ਆਪਾਂ ਨੂੰ ਟੱਚ ਕਰਕੇ ਦੇਖਣਾ ਵੀ ਕਿੱਥੇ ਆਉਂਦੇ ਨੇ, ਉਸੇ ਹਿਸਾਬ ਨਾਲ ਆਪਾਂ ਨੇ ਰੱਖਣਾ। ਆ ਦੇਖੋ ਐਵੇਂ ਕਰਕੇ। ਤੇ ਇਸ ਤੋਂ ਬਾਅਦ ਆਪਾਂ ਇਹ ਜਿਹੜੇ ਨੀਚੇ ਵਾਲੀ ਜਿਹੜੀ ਮੈਨੀਆਂ ਹੋਣਗੀਆਂ ਉਹ ਵੀ ਆਪਾਂ ਕਟਿੰਗ ਕਰ ਦੇਵਾਂਗੇ। ਆ ਦੇਖੋ ਇੱਕ ਸਾਰ ਆਪਾਂ ਸਾਰਾ ਕਟਿੰਗ ਕਰ ਲਵਾਂਗੇ ਤੇ ਬਾਅਦ 'ਚ ਆਪਾਂ ਨੂੰ ਇੰਟਰਲੋਕ ਕਰਨ ਦੀ ਵੀ ਦੇਖੋ ਇਹਦੇ ਤੇ ਲੋੜ ਨਹੀਂ ਪਊਗੀ, ਇੰਟਰਲੋਕ ਆਪਣੀ ਬਚ ਜੂਗੀ ਜਿਹੜੀ ਸਾਈਡਾਂ ਤੇ ਹੋਊਗੀ। ਐਵੇਂ ਆਪਾਂ ਕਟਿੰਗ ਕਰਕੇ ਕੱਟ ਕਰ ਲਵਾਂਗੇ। ਤੇ ਇਹਦੇ ਤੇ ਆਪਾਂ ਜਿਹੜੇ ਆਪਾਂ ਨੇ ਕੱਟਣ ਤੇ ਨਿਸ਼ਾਨ ਲਗਾਏ ਸੀਗੇ ਗੋਡਿਆਂ ਤੇ, ਤੇ ਉਹਦੇ ਉੱਤੇ ਆਪਾਂ ਫਿਰ ਬਾਅਦ 'ਚ ਸਿਲਾਈ ਲਗਾ ਲਵਾਂਗੇ। ਸਿਲਾਈ ਤਾਂ ਆਪਾਂ ਜ਼ਰੂਰ ਲਗਾਵਾਂਗੇ, ਆਪਾਂ ਨੇ ਕਟਿੰਗ ਨਹੀਂ ਕੀਤਾ, ਸਿਰਫ ਆਪਾਂ ਨੇ ਇੰਟਰਲੋਕ ਦੀ ਆਪਾਂ ਨੇ ਬਚਾਇਆ, ਬਾਕੀ ਸਿਲਾਈ ਵਗੈਰਾ ਉਵੇਂ ਹੋਊਗੀ, ਆਪਾਂ ਸਿਲਾਈ ਜ਼ਰੂਰ ਲਗਾਉਣੀ ਹੈ, ਠੀਕ ਹੈ ਜੀ। ਤੇ ਆਹ ਦੇਖੋ ਆਪਣੀ ਹੋ ਗਈ ਪੰਜ minta ਦੇ ਅੰਦਰ ਅੰਦਰ ਜਿਹੜੀ ਆਪਣੀ ਸਲਵਾਰ ਕਟਿੰਗ ਹੋ ਗਈ ਹੈ।
ਜਿਹੜੀ ਸਾਫ਼ ਸਫਾਈ, ਜਿਵੇਂ ਲੀਰਾ ਵਗੈਰਾ ਚਲੋ ਕੋਈ ਫਾਲਤੂ ਹੁੰਦੀ ਆ, ਆਪਾਂ ਨੇ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰ ਲੈਣਾ ਤਾਂ ਕਿ ਸਲਵਾਰ ਬਣਾਉਣ ਦੇ ਵਿੱਚ ਆਸਾਨੀ ਹੋ ਜਾਵੇ। ਤੇ ਇਸ ਤੋਂ ਬਾਅਦ ਫਿਰ ਆਪਾਂ ਕਟਿੰਗ ਕਰਾਵਾਂਗੇ ਬੈਲਟ ਬੈਲਟ ਵਗੈਰਾ ਕਟਿੰਗ ਕਰ ਲਵਾਂਗੇ। ਜਿੰਨੀ ਆਪਣੀ ਹਿੱਪ ਹੁੰਦੀ ਆ, ਉਹਦੇ ਤੋਂ ਆਪਾਂ ਤਿੰਨ ਇੰਚ, ਸਾਢੇ ਤਿੰਨ ਇੰਚ ਆਪਾਂ ਵੱਧ ਕੱਟਦੇ ਹੁੰਦੇ ਹਾਂ, ਚਾਰ ਇੰਚ ਮੰਨ ਲਓ, ਕਿਉਂਕਿ ਅੱਧਾ ਅੱਧਾ ਇੰਚ ਜਿਹੜਾ ਹੈਗਾ ਉਹ ਮਾਰਜਨ ਦੇ ਵਿੱਚ ਆ ਜਾਂਦਾ, ਹਿੱਪ ਤੋਂ ਚਾਰ ਇੰਚ ਵੱਧ। ਤੇ ਇਹ ਸੱਤ ਇੰਚ ਆਪਾਂ ਇਹਦੀ ਉਹ ਰੱਖ ਲਵਾਂਗੇ ਲੰਬਾਈ। ਠੀਕ ਹੈ ਜੀ, ਆਹ ਦੇਖੋ ਇੰਜ ਕਰਕੇ ਇਹ ਆਪਣੀ ਹੋ ਗਈ ਹੈ ਕਟਿੰਗ ਸਲਵਾਰ ਦੀ। ਤੇ ਇਸ ਤੋਂ ਬਾਅਦ ਫਿਰ ਆਪਾਂ ਕਟਿੰਗ ਕਰਾਂਗੇ ਜਿਹੜੀਆਂ ਸਲੀਵਸ ਵਗੈਰਾ ਨੇ, ਉਹ ਵੀ ਮੈਂ ਕਟਿੰਗ ਹੁਣੀ ਕਰ ਲਵਾਂਗੀ। ਸ਼ਰਟ ਆਪਾਂ ਬਾਅਦ ਚ ਕਟਿੰਗ ਕਰਾਂਗੇ। ਸ਼ਰਟ ਬਿਲਕੁਲ ਆਸਾਨ ਹੈ, ਦੇਖੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਕਿਵੇਂ ਕਟਿੰਗ ਕਰਦੇ ਹੁੰਦੇ ਨੇ। ਅਗਰ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਵੀ ਜ਼ਰੂਰ ਦੱਸ ਦਵਾਂਗੀ ਆਪਾਂ ਵੀ ਸਿੰਪਲ ਸ਼ਰਟ ਦੀ ਕਟਿੰਗ ਕਿਵੇਂ ਕਰਨੀ ਹੈ। ਬਾਕੀ ਮੈਂ ਤੁਹਾਨੂੰ ਕੱਪੜਾ ਕੱਢਣਾ ਦੱਸ ਹੀ ਦਿੱਤਾ, ਪੰਜ minta ਦੇ ਅੰਦਰ ਅੰਦਰ ਬਿਲਕੁਲ ਆਸਾਨੀ ਤਰੀਕੇ ਨਾਲ ਜਿਹੜੀ ਆ ਸੂਟ ਆਪਾਂ ਕਟਿੰਗ ਕਰ ਸਕਦੇ ਹਾਂ, ਚਾਹੇ ਆਪਾਂ ਕੋਈ ਵੀ ਹੋਵੇ। ਹਾਂ, ਜਿਹੜਾ ਕਢਾਈ ਵਾਲਾ ਹੋਊਗਾ ਉਹ ਆਪਾਂ ਨੇ ਯਾਨੀ ਕਿ ਐਵੇਂ ਨਹੀਂ ਫਾੜਨਾ ਹੈਗਾ, ਉਹਦੇ 'ਚ ਆਪਾਂ ਨੇ ਥੋੜ੍ਹਾ ਕੁ ਕੱਪੜਾ ਵੱਧ ਰੱਖਣਾ ਹੁੰਦਾ। ਠੀਕ ਹੈ ਜੀ, ਜਿਹੜਾ ਆਪਣਾ ਆਲ ਓਵਰ ਸੂਟ ਹੁੰਦਾ ਉਹ ਆਪਾਂ ਐਵੇਂ ਕਰਕੇ ਕਟਿੰਗ ਕਰ ਸਕਦੇ ਹਾਂ ਫਾੜ ਕੇ। ਤੇ ਆਹ ਹੁਣ ਆਪਣੀ ਸ਼ਰਟ ਹੈ, ਦੇਖੋ ਇਹਦੇ ਆਪਾਂ ਹੁਣ ਦੋ ਪੀਸ ਅਲੱਗ-ਅਲੱਗ ਕਰ ਲਵਾਂਗੇ, ਫਰੰਟ ਔਰ ਬੈਕ। ਤੇ ਇਹਨੂੰ ਆਪਾਂ ਹੁਣ ਯਾਨੀ ਕਿ ਚੰਗੀ ਤਰ੍ਹਾਂ ਇੱਕਸਾਰ ਕਰ ਲਵਾਂਗੇ, ਜਿਹੜੀ ਇਹਦੇ 'ਚ ਕਾਣ ਕੂਣ ਹੋਊਗੀ ਉਹ ਆਪਾਂ ਕੱਢ ਲਵਾਂਗੇ। ਠੀਕ ਹੈ ਜੀ, ਕਾ ਜਿਹੜੀ ਕਾਣ ਕੱਢਣ ਦਾ ਤਰੀਕਾ ਉਹ ਮੈਂ ਤੁਹਾਨੂੰ ਪਹਿਲਾਂ ਵੀਡੀਓ ਮੇਰੀ ਬਣਾਈ ਹੋਈ ਆ ਕਾਫੀ ਟਾਈਮ ਪਹਿਲਾਂ। ਅਗਰ ਜੇ ਤੁਸੀਂ ਕਮੈਂਟ ਕਰੋਗੇ ਤਾਂ ਮੈਂ ਤੁਹਾਨੂੰ ਫੇਰ ਇਹ ਵੀਡੀਓ ਬਣਾ ਦੇਵਾਂਗੀ। ਆ ਦੇਖੋ, ਇੱਕ ਸਾਰਾ ਆਪਾਂ ਨੇ ਕੱਪੜਾ ਕਰਕੇ ਐਵੇਂ ਰੱਖ ਲਿਆ ਤੇ ਬਾਅਦ 'ਚ ਆਪਾਂ ਇਹਨੂੰ ਕਾਊਂਟਰ ਤੇ ਕਟਿੰਗ ਕਰਾਂਗੇ। ਤੇ ਇਹ ਆਪਾਂ ਹੁਣ ਕੱਢ ਲੈਂਦੇ ਇਹਦੀ ਸਲੀਵਸ। ਸਲੀਵਸ ਕੱਢ ਕੇ ਰੱਖ ਲਵਾਂਗੀ ਮੈਂ ਇਹਦੇ 'ਚ, ਜਿੰਨੀ ਆਪਣੀ ਲੰਬਾਈ ਹੈ ਵੈਸੇ ਲੰਬਾਈ ਦੇ ਹਿਸਾਬ ਨਾਲ। ਤੇ ਕਿਵੇਂ ਦੀ ਲੱਗੀ ਹੈ ਪਲੀਜ਼ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਮੇਰੀਆਂ ਹੋਰ ਕਿਸੇ ਭੈਣਾਂ ਦੇ ਵੀਡੀਓ ਇਹ ਕੰਮ ਆ ਸਕੇ। ਤੇ ਆਪਾਂ ਕੱਲ੍ਹ ਫਿਰ ਮਿਲਦੇ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ friend, okay, tata, bye bye.